ਉਹਦੇ ਵਾਅਦੇ ਵੀ ਨਕਲੀ, ਮੈਂ ਵੀ ਨਕਲੀ।
ਅਸਲੀ ਆ।
ਉਹ ਝੂਠਾ ਬੰਦਾ ਨਾ, ਮੈਂ ਤਾਂ ਦੱਸ ਰਿਹਾ, 36,000 ਰੁਪਏ ਬਣਦਾ ਤੁਹਾਡਾ ਤੇ ਦਿੱਤਾ 1100 ਵੀ ਨਕਲੀ।
ਹੱਥਾਂ ਵਿੱਚ ਨੋਟ, ਬਾਹਾਂ ਤੇ ਬੰਨੇ ਨੋਟ, ਢਿੱਡ ਤੇ ਛਾਤੀ ਦੇ ਨਾਲ ਵੀ ਬੰਨੇ ਨੋਟ। 500, 200, 100 ਦੇ ਅਤੇ 50-50 ਦੇ ਨੋਟ। ਕੌਣ ਹੈ ਇਹ ਸ਼ਖਸ ਜੋ ਸੜਕਾਂ ਤੇ ਐਵੇਂ ਹੀ ਇੰਨੇ ਸਾਰੇ ਨੋਟ ਲੈ ਕੇ ਘੁੰਮ ਰਿਹਾ ਹੈ? ਅਜਿਹਾ ਇਹ ਕਿਉਂ ਕਰ ਰਿਹਾ ਹੈ? ਇਹ ਸੋਚ ਕੇ ਤੁਸੀਂ ਵੀ ਹੈਰਾਨ ਹੋਵੋਗੇ। ਚਲੋ, ਤੁਹਾਡੀ ਹੈਰਾਨੀ ਅਸੀਂ ਦੂਰ ਕਰ ਦਿੰਦੇ ਹਾਂ। ਇਹ ਸ਼ਖਸ ਹੈ Bathinda ਵਾਸੀ vijaykumar, ਜੋ ਸਾਬਕਾ ਕੌਂਸਲਰ ਵੀ ਨੇ। ਇਹ ਅਕਸਰ ਅਜਿਹੇ ਅਨੋਖੇ ਢੰਗ ਨਾਲ ਆਪਣੇ ਅਨੋਖੇ ਰੋਸ ਮੁਜ਼ਾਹਰੇ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਉਭਾਰਦੇ ਨੇ। ਇਸ ਵਾਰ ਇਹਨਾਂ Punjab ਦੀ ਸੱਤਾ ਤੇ ਕਾਬਜ਼ ਆਪ ਸਰਕਾਰ ਨੂੰ ਉਸ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਸੂਬੇ ਦੀਆਂ ਔਰਤਾਂ ਨੂੰ 1100-1100 ਰੁਪਏ ਮਹੀਨਾ ਦੇਣ ਦਾ ਵਾਅਦਾ ਯਾਦ ਕਰਵਾਉਣ ਲਈ ਇਹ ਅਨੋਖਾ ਰੋਸ ਮੁਜ਼ਾਹਰਾ ਕੀਤਾ ਹੈ ਅਤੇ ਇਹ ਨੋਟ ਅਸਲੀ ਵੀ ਨਹੀਂ, ਸਗੋਂ ਨਕਲੀ ਨੇ। ਇਸ ਅਨੋਖੇ ਮੁਜ਼ਾਹਰੇ ਨੂੰ ਵੇਖ ਜਿੱਥੇ ਸ਼ਹਿਰ ਵਾਸੀ ਹੈਰਾਨ ਨੇ, ਉੱਥੇ ਹੀ ਔਰਤਾਂ ਵੀ ਹੈਰਾਨ ਵਿਖਾਈ ਦਿੱਤੀਆਂ। ਇਸ ਮੌਕੇ vijaykumar ਨੇ ਕਿਹਾ ਕਿ ਸੂਬੇ ਦੀ ਮੌਜੂਦਾ ਸਰਕਾਰ ਦੇ ਪੱਲੇ ਲਾਰਿਆਂ ਤੋਂ ਇਲਾਵਾ ਕੁਝ ਨਹੀਂ। 3 ਸਾਲ ਹੋ ਗਏ ਨੇ, ਸਰਕਾਰ ਨੇ ਲੋਕਾਂ ਨਾਲ ਕੀਤੇ ਆਪਣੇ ਵਾਅਦੇ ਵਫਾ ਨਹੀਂ ਕੀਤੇ। ਉਹਨਾਂ ਕਿਹਾ ਕਿ ਹੁਣ ਸਰਕਾਰ ਔਰਤਾਂ ਨੂੰ 1100-1100 ਰੁਪਏ ਪ੍ਰਤੀ ਮਹੀਨਾ ਦੇਣ ਦੇ ਵਾਅਦੇ ਨੂੰ ਪੂਰਾ ਕਰਨ ਦੇ ਲਈ ਨਿਤ ਨਵੀਆਂ ਸ਼ਰਤਾਂ ਵੀ ਲਗਾ ਰਹੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ aam aadmi party ਦੀ ਸਰਕਾਰ ਆਪਣੇ ਵਾਅਦੇ ਪੂਰੇ ਨਹੀਂ ਕਰਨਾ ਚਾਹੁੰਦੀ।
ਪਹਿਲਾਂ ਤਾਂ ਝੂਠ ਮਾਰਦੇ ਆ, ਤੁਸੀਂ ਝੂਠ ਮਾਰ ਕੇ ਵੀ 1100 ਰੁਪਏ ਦਵਾਂਗੇ, ਕਿਉਂ ਝੂਠ ਮਾਰਿਆ? ਹੁਣ ਤੁਸੀਂ ਕਹਿੰਦੇ ਆ ਵੀ ਅਸੀਂ ਦੇਖਾਂਗੇ ਵੀ 3 ਲੱਖ ਤੋਂ ਇਨਕਮ ਘੱਟ ਆ, ਤੁਸੀਂ ਉਦੋਂ ਕਿਉਂ ਨਹੀਂ ਬੋਲਦੇ?
ਠੀਕ ਹੈ।
ਲੈ ਵੀ ਭਾਈ, ਜਿੰਦੀ ਇਨਕਮ ਇੰਨੀ ਘੱਟ ਹੋਊਗੀ, ਜਿਹੜਾ ਇਸ ਜਾਤੀ ਨਾਲ ਸੰਬੰਧ ਰੱਖਦਾ ਉਹਨੂੰ ਦਵਾਂਗੇ। ਝੂਠਾਂ ਦੀ ਪੰਡ, ਸਿਰੇ ਦਾ ਗੱਪੀ ਤੇ ਬੇਕਾਰ ਸਰਕਾਰ ਸਭ। ਤੁਹਾਡੇ ਸਾਹਮਣੇ ਲੇਡੀ ਕਈ ਤਾਂ ਮੇਰੇ ਮੱਥੇ ਮਾਰ ਗਈਆਂ, ਕਹਿੰਦੀ 36,000 ਰੁਪਏ ਦੇ ਸਾਡਾ।
ਇਹ ਵੀ ਨਕਲੀ ਆ।
ਉਹ ਨਕਲੀ, ਉਹਦੇ ਵਾਅਦੇ ਨਕਲੀ, ਇਹ ਨੋਟ ਨਕਲੀ। ਸਾਲ ਲੰਘ ਗਿਆ, ਇਦੋਂ ਬਾਅਦ ਤਾਂ ਸਾਲ ਕੁਝ ਦੇ ਨਹੀਂ ਸਕਦੇ, ਇੱਕ ਸਾਲ ਰਹਿ ਗਿਆ ਪਿੱਛੇ, ਇੱਕ ਸਾਲ ਤਾਂ ਕੋਈ ਦੇ ਨਹੀਂ, ਬਜਟ ਦੇ ਅੰਦਰ ਰੱਖਿਆ ਹੀ ਨਹੀਂ ਗਿਆ।
ਠੀਕ ਹੈ।
ਅੱਜ ਇਸ Punjab ਦੇ ਹਾਲਾਤ ਆ, ਹਰ ਇੱਕ ਬੱਚਾ ਜੰਮਦਾ ਹੀ 1,20,000 ਰੁਪਏ ਦਾ ਕਰਜ਼ਾਈ ਹੋ ਗਿਆ।
ਆਪਣੇ ਇਸ ਮੁਜ਼ਾਹਰੇ ਦੌਰਾਨ vijaykumar ਨੇ aam aadmi party ਨੂੰ ਜੁਮਲਾ ਪਾਰਟੀ ਦੱਸਿਆ। ਉਹਨਾਂ ਕਿਹਾ ਕਿ ਜਦੋਂ aam aadmi party ਬਣੀ ਸੀ ਤਾਂ ਜਿੰਨੀਆਂ ਵੀ ਗੱਲਾਂ ਇਸ ਦੇ ਆਗੂਆਂ ਦੇ ਵੱਲੋਂ ਲੋਕਾਂ ਨੂੰ ਕਹੀਆਂ ਗਈਆਂ, ਉਹਨਾਂ ਵਿੱਚੋਂ ਇੱਕ ਵੀ ਗੱਲ ਤੇ ਪਾਰਟੀ ਦੇ ਆਗੂ ਖਰੇ ਨਹੀਂ ਉਤਰੇ ਤੇ ਲੋਕਾਂ ਨੂੰ ਮੂਰਖ ਬਣਾ ਕੇ ਸੱਤਾ ਦੇ ਵਿੱਚ ਆਏ।
ਪੰਜ ਝੂਠ ਉਹਨੇ ਸਭ ਤੋਂ ਵੱਡੇ ਐ, 25 25 50, ਉਹਦੇ ਝੂਠ ਲੱਭ ਕੇ ਦਿਖਾ। ਪਹਿਲਾਂ ਉਹ ਕਹਿੰਦੇ ਸੀ ਅਸੀਂ ਰਾਜਨੀਤੀ 'ਚ ਨਹੀਂ ਆਂਦੇ, ਫਿਰ ਉਹ ਰਾਜਨੀਤੀ 'ਚ ਆਏ। ਫਿਰ ਉਹ ਕਹਿੰਦੇ ਸੀ ਵੀ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦੇ, ਫਿਰ ਉਹਨਾਂ ਨੇ ਸਮਝੌਤਾ ਕੀਤਾ। ਫਿਰ ਉਹ ਕਹਿੰਦੇ ਸੀ ਕਿ ਅਸੀਂ ਕੋਠੀਆਂ ਨਹੀਂ ਲੈਂਦੇ, ਫਿਰ ਉਹਨਾਂ ਨੇ ਕੋਠੀਆਂ ਲਈਆਂ। ਫਿਰ ਉਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਂਦੇ, ਫਿਰ ਉਹਨਾਂ ਨੇ ਸਿਕਿਉਰਿਟੀ ਲਈ। ਫਿਰ ਉਹ ਕਹਿੰਦੇ ਅਸੀਂ ਤਨਖਾਹ ਨਹੀਂ ਲੈਂਦੇ, ਫਿਰ ਉਹਨਾਂ ਨੇ ਤਨਖਾਹ ਲਈ। ਬਾਕੀ ਮੈਂ ਸਾਰੇ Punjab ਵਾਸੀਆਂ ਨੂੰ ਬੇਨਤੀ ਕਰਦਾ, ਜਿਹੜਾ ਉਹਨਾਂ ਦੇ 25 ਗੱਪ ਲੱਭ ਕੇ ਦਿਖਾਊਗਾ, ਉਹਨੂੰ 500 ਰੁਪਇਆ ਨਗਦ ਇਨਾਮ ਦਿੱਤਾ ਜਾਊਗਾ।
ਭਾਵੇਂ ਕਿ vijaykumar ਨੇ ਆਪਣੇ ਅਨੋਖੇ ਅੰਦਾਜ਼ ਅਤੇ ਹਸੋਹੀਣੇ ਢੰਗ ਨਾਲ ਸੂਬਾ ਸਰਕਾਰ ਨੂੰ ਉਸਦੇ ਲੋਕਾਂ ਨਾਲ ਕੀਤੇ ਵਾਅਦੇ ਯਾਦ ਕਰਵਾਏ, ਪਰ 3 ਸਾਲਾਂ ਤੋਂ ਸੱਤਾ ਦਾ ਸੁੱਖ ਮਾਣ ਰਹੇ ਆਪ ਦੇ ਮੰਤਰੀ ਤੇ ਵਿਧਾਇਕਾਂ ਨੇ ਇੱਕ ਵਾਰ ਵੀ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ ਕਿ ਕਦੋਂ ਔਰਤਾਂ ਨੂੰ 1100-1100 ਰੁਪਏ ਦੇਣ ਦਾ ਵਾਅਦਾ ਉਹ ਵਫਾ ਕਰਨਗੇ। ਸੋ ਸਾਫ਼ ਦਰਸਾਉਂਦਾ ਹੈ ਕਿ ਆਪ ਦੇ ਵੱਲੋਂ ਸੂਬੇ ਦੀ ਆਵਾਮ ਨਾਲ ਕੀਤੇ ਜ਼ਿਆਦਾਤਰ ਵਾਅਦੇ ਜੁਮਲੇ ਹੀ ਨਿਕਲੇ। ਮਨੀਸ਼ ਗਰਗ, PTC news, Bathinda.